ਕਰੂੰਗਾ ਇਹੋ ਜਿਹੀ ਹਰਕਤ? ਕਰੂੰਗਾ ਤੂੰ ਇਹੋ ਜਿਹੀ ਹਰਕਤ? ਹੁਣ ਕਰਕੇ ਦਿਖਾਲ। ਤੈਨੂੰ ਸ਼ਰਮ ਨਹੀਂ ਆਈ? ਤੇ ਤੇਰੇ ਬੱਚਿਆਂ ਵਰਗੀ ਇਹ ਕੁੜੀ ਆ, ਜਿਹਦੇ ਨਾਲ ਤੂੰ ਇਹੋ ਜਿਹੀ ਹਰਕਤ ਕੀਤੀ ਆ। ਮਾਸੂਮ ਕੁੜੀ ਵੱਲ ਨੂੰ ਦੇਖ, ਤੈਨੂੰ ਆਪਣੇ ਬੱਚਿਆਂ ਦੀ ਨਹੀਂ ਯਾਦ ਆਈ ਜਦੋਂ ਤੂੰ ਇਸ ਕੁੜੀ ਨਾਲ ਇਸ ਤਰ੍ਹਾਂ ਮਜ਼ਾਕ ਕੀਤਾ ਆ? ਹੁਣ ਕਰ, ਹੁਣ ਸਾਡੇ ਸਾਹਮਣੇ ਕਰਕੇ ਦਿਖਾਲ। ਤੇ ਇਸ ਵੀਡੀਓ ਨੂੰ ਐਡੀਟਿੰਗ ਕਰਕੇ ਦੇਖੋ, ਇਸ ਤਰ੍ਹਾਂ ਪਾਇਆ।
बोलना पड़ेगा। जय श्री राम। बोल, जय श्री राम। जय श्री राम। मेरी बात सुन। जय श्री राम बोल।
ਦੋਸਤੋ, ਇਹ ਵਾਲੀ ਵੀਡੀਓ ਇੰਡੀਆ ਦੀ ਨਹੀਂ ਹੈਗੀ, ਇਹ ਵਾਲੀ ਪਾਕਿਸਤਾਨ ਦੀ ਵੀਡੀਓ ਆ। ਤੇ ਪਾਕਿਸਤਾਨ ਦੇ ਵਿੱਚ ਬਹੁਤ ਲੋਕ ਇਦਾਂ ਦੇ ਬੈਠੇ ਆ ਜਿਹੜੇ ਇੰਡੀਆ ਨਾਲ ਦਿਲੋਂ ਨਫ਼ਰਤ ਕਰਦੇ ਆ, ਜਿਹੜੇ ਚਾਹੁੰਦੇ ਨਹੀਂ ਕਿ ਇੰਡੀਆ ਤਰੱਕੀ ਕਰੇ। ਉਹ ਚਾਹੁੰਦੇ ਨਹੀਂ ਹੈਗੇ ਕਿ ਇੰਡੀਆ ਦੇ ਵਿੱਚ ਜਿਹੜੇ ਮੁਸਲਮਾਨ ਆ ਤੇ ਹਿੰਦੂ ਆ ਤੇ ਸਿੱਖ ਆ, ਆਪਸ ਵਿੱਚ ਰਲ ਮਿਲ ਕੇ ਰਹਿਣ। ਤੇ ਉਹ ਹਮੇਸ਼ਾ ਹੀ ਇਦਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਐਡੀਟਿੰਗ ਕਰਕੇ ਪਾਉਂਦੇ ਰਹਿੰਦੇ ਆ, ਜਿਸ ਦੇ ਨਾਲ ਹਿੰਦੂਆਂ ਤੇ ਮੁਸਲਮਾਨਾਂ ਦੇ ਵਿੱਚ ਨਫ਼ਰਤ ਵਧੇ। ਤੇ ਇਹ ਵੀਡੀਓ ਕੁਛ ਹੋਰ ਆ ਤੇ ਇਹਨੂੰ ਪੇਸ਼ ਕੀਤਾ ਗਿਆ ਕਿ ਇੱਕ ਮੁਸਲਮਾਨ ਭਰਾ ਨੂੰ ਕੁੱਟ ਰਹੇ ਆ, ਕਹਿ ਰਹੇ ਆ ਕਿ ਕਹਿ ਜੈ ਸ਼੍ਰੀ ਰਾਮ, ਨਹੀਂ ਤਾਂ ਤੇਰੇ ਇਦਾਂ ਹੀ ਵੱਜਣੀ ਆ। ਤੇ ਇਹ ਵੀਡੀਓ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦਿਖਾਈ ਆ, ਇਹ ਉਸ ਤਰ੍ਹਾਂ ਵੀਡੀਓ ਆ। ਇੱਕ ਮੁਸਲਮਾਨ ਬੰਦੇ ਨੇ ਇੱਕ ਛੋਟੀ ਬੱਚੀ ਨੂੰ ਮਜ਼ਾਕ ਕੀਤਾ ਤੇ ਉਹਦੇ ਬ੍ਰਦਰ ਨੇ ਮੁੜ ਕੇ ਉਹਨੂੰ ਘੇਰ ਕੇ ਕੁੱਟਿਆ ਉੱਥੇ ਜਨਤਾ ਦੇ ਸਾਹਮਣੇ। ਇਹ ਵੀਡੀਓ ਇਸ ਤਰ੍ਹਾਂ ਆ, ਪਰ ਇਹਨਾਂ ਦੱਲਿਆਂ ਨੇ, ਪਾਕਿਸਤਾਨੀਆਂ ਨੇ ਇਹ ਸਾਡੇ ਦੇਸ਼ ਦੇ ਵਿੱਚ ਨਫ਼ਰਤ ਵਧਾਉਣ ਦੀ ਖਾਤਰ, ਦੰਗੇ ਫੈਲਾਉਣ ਦੀ ਖਾਤਰ ਇਦਾਂ ਦੀਆਂ ਵੀਡੀਓ ਇਹ ਐਡੀਟਿੰਗ ਕਰਕੇ ਸੋਸ਼ਲ ਮੀਡੀਆ ਤੇ ਪਾਉਂਦੇ ਆ। ਅਸੀਂ ਇਸ ਮਿੱਟੀ ਦੇ ਵਿੱਚ ਸਾਰੇ ਇਕੱਠੇ ਜੰਮੇ ਆ ਤੇ ਇਕੱਠੇ ਅਸੀਂ ਖੇਡੇ ਆ ਤੇ ਬੜੇ ਹੋਏ ਆ। ਇਸ ਕਰਕੇ ਅਸੀਂ ਆਪਸ ਵਿੱਚ ਭਾਈਚਾਰੇ ਨਾਲ ਇਦਾਂ ਰਹਿਣਾ ਆ। ਤੇ ਇਹਨਾਂ ਦੱਲਿਆਂ ਨੂੰ ਅਸੀਂ ਹੁਣ ਜਵਾਬ ਦੇਣਾ ਕਮੈਂਟ ਦੇ ਵਿੱਚ। ਵੱਧ ਤੋਂ ਵੱਧ ਇਹਨਾਂ ਦੱਲਿਆਂ ਨੂੰ ਅਸੀਂ ਲਾਹਣਤਾਂ ਪਾਉਣੀਆਂ ਤੇ ਦੱਸਣਾ ਆ ਕਿ ਸਾਡੇ ਵਿੱਚ ਇਦਾਂ ਹੀ ਪਿਆਰ ਬਣਿਆ ਰਹੂਗਾ ਤੇ ਅਸੀਂ ਤੁਹਾਨੂੰ ਨਫ਼ਰਤ ਕਰਦੇ ਆ। ਜੇ ਤੁਸੀਂ ਸਾਡੇ ਨਾਲ ਪਿਆਰ ਨਾਲ ਰਹੋਗੇ ਤਾਂ ਅਸੀਂ ਤੁਹਾਨੂੰ ਆਪਣੇ ਗਲ ਦੇ ਨਾਲ ਲਾਵਾਂਗੇ। ਜਿੱਦਾਂ ਅਸੀਂ 1971 ਦੇ ਵਿੱਚ ਤੁਹਾਡਾ ਹਾਲ ਕੀਤਾ ਸੀ, ਇਸ ਟਾਈਮ ਅਸੀਂ ਉਸ ਤੋਂ ਬੁਰਾ ਤੁਹਾਡਾ ਹਾਲ ਕਰਾਂਗੇ। ਇਸ ਤਰ੍ਹਾਂ ਇਹਨਾਂ ਨੂੰ ਕਮੈਂਟਾਂ ਦੇ ਵਿੱਚ ਅਸੀਂ ਲਾਹਣਤਾਂ ਪਾਉਣੀਆਂ ਆ ਤੇ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰਨਾ ਤਾਂ ਜੋ ਉਹਨਾਂ ਲੋਕਾਂ ਨੂੰ ਪਤਾ ਲੱਗੇ ਜਿਹੜੇ ਲੋਕ ਇਹ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਐਡੀਟਿੰਗ ਕੀਤੀ ਉਹ, ਉਹਨੂੰ ਦੇਖ ਕੇ ਗਲਤ ਕਮੈਂਟ ਕਰ ਰਹੇ ਆ, ਉਹਨਾਂ ਦੇ ਵਿੱਚ ਆਪਸ ਵਿੱਚ ਹਿੰਦੂ ਤੇ ਮੁਸਲਮਾਨਾਂ ਦੇ ਵਿੱਚ ਨਫ਼ਰਤ ਨੂੰ ਵਧਾ ਰਹੇ ਆ। ਇਹਨਾਂ ਨੂੰ ਇੱਕ ਵਾਰੀ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਇਦਾਂ ਦਾ ਜਵਾਬ ਦੇਣਾ ਤਾਂ ਜੋ ਅੱਗੇ ਤੋਂ ਇਦਾਂ ਦੀ ਵੀਡੀਓ ਪਾਉਣੀ ਇਹ ਪਾਕਿਸਤਾਨੀ ਭੁੱਲ ਜਾਣ। ਤੇ ਵੀਡੀਓ ਨੂੰ ਇੱਕ ਲਾਈਕ ਕਰ ਦੇਣਾ, ਸ਼ੇਅਰ ਜ਼ਰੂਰ ਕਰ ਦੇਣਾ ਵੱਧ ਤੋਂ ਵੱਧ। ਤੇ ਫਿਰ ਤੁਹਾਨੂੰ ਮੈਂ ਜਲਦੀ ਮਿਲੂੰਗਾ ਅਗਲੀ ਵੀਡੀਓ ਦੇ ਵਿੱਚ।